ਦੇਵ ਜੀ ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਇਹਦੇ ਵਿੱਚ ਬੰਬ ਫਿਟ ਕੀਤੇ ਨੇ ਜੋ ਜਿਹੜੇ ਬਲਾਸਟ ਕੀਤੇ ਜਾਊਗਾ ਸਰ ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ ਨਹੀਂ ਹਜੇ ਇਹਨੂੰ ਵੈਰੀਫਾਈ ਕਰ ਰਹੇ ਆ ਸਰ ਕੁਝ ਪਤਾ ਲੱਗਾ ਤੁਸੀਂ ਇਹਦੇ ਚੈਕਿੰਗ ਕਰਾ ਦਿੱਤੀ ਕੋਈ ਨਹੀਂ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ ਸਰਚ ਕਰ ਰਹੇ ਆ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ ਸਰ ਕਿੰਨੀਆਂ ਟੀਮ ਆਈਆਂ ਤੇ ਚੈਕਿੰਗ ਕਰਦੀਆਂ ਇਦੇ ਵਿੱਚ ਸਾਰੀਆਂ ਟੀਮਾਂ ਇਨਵੋਲ ਨੇ ਇਦੇ ਵਿੱਚ ਬੌਮਸਕਰ ਟੀਮ ਵੀ ਹੈ ਐਂਟੀ ਸਬਟਰੇ ਟੀਮ ਹੈ ਔਰ ਸਾਰੀਆਂ ਟੀਮਾਂ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ ਉਹ ਸਾਰੇ ਐਸ ਐਚ ਓਜ਼ ਐਂਡ ਡੀ ਐਸ ਪੀਜ਼ ਇੱਥੇ ਆਏ ਨੇ ਸਰ ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ ਚ ਰਕੜੀਆਂ ਤਿਹਾਰਾ ਉਸ ਨੂੰ ਦੇਖਦੇ ਹੋਏ ਕਿ ਇਦਾਂ ਦਾ ਕਿਸ ਨੇ ਨਹੀਂ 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 ਐਦਾਂ ਦੀ ਕੋਈ ਗੱਲ ਨਹੀਂ ਆ ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਆ ਬੜਾ ਸੀਕ੍ਰੀਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ ਸਰ ਜਿੱਦਾਂ ਕੋਈ ਪਤਾ ਲੱਗਿਆ ਵੀ ਕੌਣ ਹੈ ਸਖਸ ਉਹ ਤੇ ਇਹਨੂੰ ਵੈਰੀਫਾਈ ਕਰ ਰਹੇ ਆ ਜੀ ਉਹਦੇ ਵਿੱਚ ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਇਹਦੇ ਵਿੱਚ ਬੰਬ ਫਿਟ ਕੀਤੇ ਨੇ ਜਿਹੜੇ ਜੋ ਬਲਾਸਟ ਕੀਤਾ ਜਾਊਗਾ ਸਰ ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਦ ਨਹੀਂ ਹਜੇ ਇਹਨੂੰ ਵੈਰੀਫਾਈ ਕਰ ਰਹੇ ਆ ਸਰ ਤੁਹਾਨੂੰ ਪਤਾ ਲੱਗਾ ਤੁਸੀਂ ਇਹ ਚੈੱਕ ਜਰਾ ਕਿ ਨੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ ਸਰਚ ਕਰ ਰਹੇ ਆ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ ਸਰ ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਕਰਦੀਆਂ ਇਸ ਦੇ ਵਿੱਚ ਸਾਰੀਆਂ ਟੀਮਾਂ ਇਨਵੋਲ ਨੇ ਜਿਵੇਂ ਕਿ ਬੌਮਸਕਰ ਟੀਮ ਵੀ ਹੈ ਐਂਟੀ ਸਬਟਰੀ ਟੀਮ ਹੈ ਔਰ ਸਾਰੀਆਂ ਟੀਮਾਂ ਜਿੰਨੀਆਂ ਵੀ ਹੈਗੀਆਂ ਕਨਸਰਨ ਹੈਗੀਆਂ ਉਹ ਸਾਰੇ ਐਸ ਐਚ ਓਜ਼ ਐਂਡ ਡੀ ਐਸ ਪੀਸ ਇੱਥੇ ਆਏ ਨੇ ਸਰ ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ ਚ ਰਕੜੀਆਂ ਤਿਹਾਰਾ ਉਸ ਨੂੰ ਦੇਖਦੇ ਹੋਏ ਕਿ ਇਦਾਂ ਦਾ ਕਿਸੇ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਆ ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਆ ਬੜਾ ਸੀਕ੍ਰੀਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਅਜੇ ਤੱਕ ਕੋਈ ਪਤਾ ਲੱਗਿਆ ਵੀ ਕੌਣ ਐਸਐਕਸਓ ਤੇ ਇਹਨੂੰ ਵੈਰੀਫਾਈ ਕਰ ਰਿਹਾ ਹੈ।